ਸਤਿਗੁਰ ਤੇਰਾ ਹੀ ਨੰਦਨ ਸੁਖ ਪ੍ਰਿਆਸ ਹੈ ਅਕਾਲ ਪੁਰਖ ਸੁਖ ਪ੍ਰਿਆਸਾ ਹੈ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਸਪਾਲਟੌਰ ਜੀ ਆਪਣਾ ਜੀਵਨ ਸਾਰਾ ਸਤਿ ਸੱਚੇ ਸੋਸਾਂ ਦੀ ਪੁੰਜੀ ਸਮਾਪਤ ਕੀ ਇਸ ਦੇ ਰੂਪ ਨੂੰ 63 ਦਿਨ ਜੋ ਆਤਮਿਕ ਰੂਪ ਵੀ ਜਾ ਚੁੱਕੇ ਹਨ ਔਰ ਉਹਨਾਂ ਨੇ ਆਪਣੀ ਛਮਤਾ ਡੇਰਾ ਸੱਚਾ ਸੌਦਾ ਦੇ ਊਸੂਲਾਂ ਤੇ ਚੱਲਦੀ ਹੋਈ ਡਾక్టర్ ਸ਼ੰਤੀ ਕੁਮਾਰਮਨ ਸਿੰਘ ਜੀ ਦੇ ਚਲੇ ਅ ਰਚਨਾ ਤੇ ਅਮਲ ਕਰਦੀ ਹੋਈ ਆਪਣੇ ਆਪ ਨੇ ਇਸ ਸਮਾਜ ਲਈ ਸਮਰਪਿਤ ਕੀਤਾ ਜੀਉਂਦੇ ਜੀ ਸੇਵਾ ਕੀਤੀ ਬੱਚਿਆਂ ਨੂੰ ਸਹੀ ਰਾਹ ਤੇ ਪਾ ਕੇ ਇਸ ਵਾਲੇ ਪਾਸੇ ਲਾ ਕੇ ਮਨੁੱਖੀ ਸੇਵਾਕੀ ਉੱਚਾ ਨਾਮ ਕਮਾਇਆ ਸਾਰੇ ਪਰਿਵਾਰ ਨੇ ਸੱਚਾ ਸਮੂਹ ਦਾ ਨਾਮ ਰਿਆ ਹੋਇਆ ਹੈ ਬੜੇ ਬੁਢੇ ਸੇਵਾਦਾਰ ਨੇ ਛੋਟੇ ਛੋਟੀ ਸੇਵਾਦਾਰ ਹੈ ਔਰ ਅੱਜ ਉਹ ਅੰਤਮ ਸਮੇਂ ਅੱਜ ਸ੍ਰੀ ਮੈਡੀਕਲ ਕਾਲਜ ਜਿਹੜਾ ਗਵਰਨਸਿੰਗ ਮੈਡੀਕਲ ਕਾਲਜ ਵਿੱਚ ਖੋਜਾਂ ਵਾਸਤੇ ਲੋਕਾਂ ਦੇ ਜ਼ਰੂਰਤ ਕਰਨ ਵਾਸਤੇ ਆਪਣੇ ਸ੍ਰੀ ਨੂੰ ਦਾਨ ਕੀਤਾ ਹੈ। ਉਹ ਇਸ ਬੜੀ ਸਭ ਲਈ ਜੀ ਸ਼ੋਕ ਹੈ ਉਹਨਾਂ ਸਾਰੇ ਸਿੱਖਿਆਦੈਕ ਲਈ ਜਿਸੀ ਉਹਨਾਂ ਦੇ ਇਤਿਹਾਸ ਦਾ ਪ੍ਰਮੁਖ ਹੈ। ਜੀ ਬਸ ਮੈਂ ਸਤਿਗੁਰ ਤੇਰਾ ਮੈਂ ਮਹਿੰਦਰ ਸਿੰਘ ਪ੍ਰੇਮੀ ਸੇਵਕ ਪਿੰਡ ਢੁੱਡੀ ਜੀ ਜੋ ਅੱਜ ਪਿੰਡ ਟੇਹਨੇ ਦੇ ਵਿੱਚ ਆਈ ਸੀ ਮਾਤਾ ਜਸਪਾਲ ਕੌਰ ਜੀ ਮਹਾਨ ਸ਼ਰੀਰਦਾਨੀ ਸੰਤ ਡਾਕਟਰ ਗੁਰਮੀਤ ਰਾਮ ਸਿੰਘ ਜੀ ਇਨਸਾ ਜੀ ਦੇ ਪ੍ਰੇਮਾਂ ਤੇ ਚੱਲਦੇ ਹੋਏ ਜੋ ਅੱਜ ਪਿੰਡ ਟੇਹਨੇ ਦੇ ਵਿੱਚ ਮਾਤਾ ਜੀ ਦਾ ਸਰੀਰ ਦਾਨ ਕੀਤਾ ਹੈ ਪ੍ਰੇਮੀ ਜਗਸੀਰ ਸਿੰਘ ਪ੍ਰੇਮੀ ਸੇਵਕ ਪਿੰਡ ਟੇਹਨਾ ਜੋ ਉਹਨਾਂ ਦੀ ਮਾਤਾ ਜੀ ਆਪਣੀ ਸਵਾਸਾ ਦੀ ਰੂਪੀ ਪੂੰਜੀ ਉਗਦੇ ਹੋਏ ਸਤਗੁਰ ਦੇ ਚਰਨਾਂ ਦੇ ਵਿੱਚ ਜਾਬ ਰਾਜਵਾਨੇ ਸਨ ਤਾਂ ਅੱਜ ਸਾਰੀ ਸਾਧ ਸੰਗਤ ਨੇ ਉਹਨਾਂ ਦੇ ਮਹਾਨ ਸਰੀਰਦਾਨ ਤੇ ਜੋ ਸਾਧ ਸੰਗਤ ਪਹੁੰਚੀ ਆ ਸਤਗੁਰ ਦੇ ਬਚਨਾਂ ਤੇ ਚੱਲਦੇ ਹੋਏ ਇਸ ਪਰਿਵਾਰ ਨੇ ਬਹੁਤ ਹੀ ਵਧੀਆ ਛਲਾਗਾ ਜੋ ਕੰਮ ਕੀਤਾ ਜੋ ਕਿ ਆਪਣੀ ਮਾਤਾ ਜੀ ਦਾ ਸਰੀਰਦਾਨ ਕੀਤਾ ਹੈ ਪਿੰਡ ਟਹਨੇ ਦੇ ਵਿੱਚ ਇਹ ਪਹਿਲਾ ਸਰੀਰਦਾਨ ਜੋ ਹੋਇਆ ਹੈ ਮਾਤਾ ਜਸਪਾਲ ਕੌਰ ਜੀ ਦਾ ਤੋ ਇਹ ਜੋ ਪਰਿਵਾਰ ਬਹੁਤ ਹੀ ਸੇਵਾ ਪਰਮਾਰਤ ਸਿਮਰਨ ਕਰਨ ਵਾਲਾ ਪਰਿਵਾਰ ਹੈ ਤਾਂ ਸਤਿਗੁਰੂ ਇਹਦੇ ਪਰਿਵਾਰ ਨੂੰ ਆਪਣੇ ਚਰਨਾਂ ਦੇ ਵਿੱਚ ਟਗਾਈ ਰੱਖੇ ਔਰ ਪਰਿਵਾਰ ਪਰਿਵਾਰ ਨੂੰ ਸੇਵਾ ਸਿਮਰਨ ਕਰਨ ਦਾ ਬਲ ਬਖਸ਼ੇ ਆਪਣੇ ਚਰਨਾਂ ਦੇ ਵਿੱਚ ਹਮੇਸ਼ਾ ਹੀ ਸਤਿਗੁਰ ਦੇ ਚਰਨਾਂ ਦੇ ਵਿੱਚ ਪਰਿਵਾਰ ਹਮੇਸ਼ਾ ਹੀ ਜੁੜਿਆ ਰਹੇ ਤੇ ਸੇਵਾ ਸਿਮਰਨ ਕਰਦੇ ਰਹਿਣ ਜਿੰਦਰ ਸਿੰਘ ਜੀ ਖਰੀ ਕੋਟ ਅੱਜ ਜੋ ਕਹਨੇਪੜ ਦੇ ਵਿੱਚ ਜੋ ਡੈੱਡ ਬੋਡੀ ਜੋ ਤੁੰਡਾ ਲਈ ਦਾਣ ਕੀਤੀ ਗਈ ਹੈ ਇਸ ਪਰ ਇਹ ਮਾਤਾ ਜਸਪਾਲ ਕੌਰ ਦੀ ਹੈ ਪਿੰਡ ਟਹਨੇ ਤੋਂ ਤੇ ਉਹਨਾਂ ਦਾ ਬੇਟਾ ਸਾਰੇ ਪਰਿਵਾਰੀ ਸੇਵਾ ਕਰਦਾ ਬੇਟਾ ਦਿਕਸ਼ੀਤ ਸਿੰਘ 15 ਮੈਂਬਰ ਕਮੇਟੀ ਮੈਂਬਰ ਹੈ ਅੰਦਰੇ ਭਾਈ ਵੀ ਸੇਵਾ ਕਰਦੇ ਬਲਾਕ ਦੇ ਵਿੱਚ ਉਹਨਾਂ ਦੀ ਮਾਤਾ ਹੀ ਅੱਜ ਬੋਡੀ ਉਹਨਾਂ ਦੀ ਦਾਣ ਕਰੀ ਗਈ ਹੈ ਮੈਡੀਕਲ ਵਿਦਿਆ ਵਾਸਤੇ ਤਾਂ ਜੋ ਲੋਕਾਂ ਨੂੰ ਡਾਕਟਰ ਹੈ ਵਧੀਆ ਡਾਕਟਰ ਬਣ ਸਕਣ ਤਾਂ ਉਹ ਲਾਉ ਦੇ ਉੱਤੇ ਹਸਤ ਕਰਿਆ ਜਾਂਦਾ ਬੋਡੀ ਦੇ ਉੱਪਰ ਤਾ ਇਸ ਪਰਿਵਾਰ ਨੇ ਦਿਲ ਖੁੱਲ ਕੇ ਗੁਰੂ ਜੀ ਦੀ ਪ੍ਰੇਰਣਾ ਤੇ ਚੱਲਦੇ ਆਂ ਡੇਰਾ ਸੱਤਾ ਸੋਦਾ ਸੰਤ ਗੁਰਮੀਤ RAM SINGH ਜੀ ਨੇ ਇਹ ਪ੍ਰੇਰਣਾ ਦਿੱਤੀ ਹੈ ਕਿ ਤੁਸੀਂ ਸਰੀਰਦਾਨ ਮਰਨ ਤੋਂ ਬਾਅਦ ਸਰੀਰਦਾਨ ਦਿਓ ਤਾਂ ਜੋ ਉਹਦੇ ਤੇ ਡਾਕਟਰ ਵਧੀਆ ਬਣਨ ਤੋਂ ਲੋਕ ਦਾ ਭਲਾ ਹੋਵੇ ਇਹ ਬਲਾਕ ਫਰੀਦਕੋਟ ਦੇ ਵਿੱਚੋਂ ਕਿੰਨੀ ਵੱਡੀ ਹੈ ਜਿਹੜੀ ਤੁਸੀਂ ਸਰੀਰਦਾਨ ਕੀਤੀ ਇਸ ਤੋਂ ਪਹਿਲਾਂ ਜੀ 15 18 ਕਰੀਬ ਸਾਡੀਆਂ ਦਾਨ ਹੋ ਗਈ ਕਿ ਸੰਦੇਸ਼ ਦੇਣਾ ਚਾਣੇ ਆ ਲੋਕਾਂ ਦੇ ਕੋਈ ਸائیں ਆਪਾਂ ਨੂੰ ਕਿਸੇ ਵਹਿਮ ਭਰਮ ਚ ਨਹੀਂ ਜਾਣਾ ਚਾਹੀਦਾ ਜੇ ਕੋਈ ਕੰਦੇ ਨੇ ਪ੍ਰਮਾਤਮਾ ਨੂੰ ਯਾਦ ਕਰਦਾ ਉਹ ਅਗਰ ਜਿਉਂਦੇ ਜੀ ਪ੍ਰਮਾਤਮਾ ਨੂੰ ਯਾਦ ਕਰਦਾ ਤਾਂ ਉਹਦੀ ਤਾਂ ਆਤਮਾ ਕਿਤੇ ਪਟਕਦੀ ਪਟਕਦੀ ਨਹੀਂ ਉਹ ਤਾਂ ਸਿੱਧੀ ਜਾ ਕੇ ਸਤ ਸਤ ਸਕੰਡ ਸਤਿਗੁਰ ਦੇ ਕੋਲ ਦੇ ਵਿੱਚ ਜਾ ਬਰੈਦੀ ਹੈ ਔਰ ਜੇ ਬਾਕੀ ਜਿਹੜੀ ਬਾਡੀ ਹੈ ਉਹ ਤਾਂ ਸਰੀਰ ਹੈ ਜੀ ਉਹਦੇ ਵਾਸਤੇ ਲੋਕਾਂ ਦਾ ਭਲਾ ਹੁੰਦਾ ਤਾਂ ਬਹੁਤ ਚੰਗੀ ਗੱਲ ਹੈ ਲੋਕਾਂ ਨੂੰ ਇਹ ਚੀਜ਼ ਨਾਲ ਅੱਗੇ ਆਉਣਾ ਚਾਹੀਦਾ ਸਤਿਗੁਰ ਤੇਰਾ ਹੀ ਮਾ ਸਰੀਰਦਾਨੀ ਮਾਤਾ ਜਪਾਲ ਕੌਰ ਜੀ ਅਮਰ ਰਹੇ ਅਮਰ ਰਹੇ ਅਮਰ ਰਹੇ ਅਮਰ ਰਹੇ ਮਾ

ਸਤਿ ਗੁਰੂ ਤੇਰਾ ਹੀ ਆਸਰਾ ਚਲੋ ਧੰਨ ਧੰਨ ਸਤਿ ਗੁਰੂ ਤੇਰਾ ਹੀ ਆਸਰਾ